ਤੇ ਧੁੰਦ ਕਾਰਨ ਤੜਕਸਾਰ ਕਈ ਵੱਡੇ ਹਾਦਸੇ ਵਾਪਰੇ ਨੇ ਅਤੇ ਹੁਣ ਕਿਸਾਨਾਂ ਨਾਲ ਭਰੀ ਇੱਕ ਹੋਰ ਬੱਸ ਸੰਘਣੀ ਧੁੰਦ ਦੇ ਕਾਰਨ ਪਲਟ ਗਈ ਹੈ, ਜਿਸ ਕਾਰਨ ਤਿੰਨ ਮਹਿਲਾ ਕਿਸਾਨਾਂ ਦੀ ਮੌਤ ਹੋ ਗਈ ਹੈ। ਜੀ ਹਾਂ, ਬਰਨਾਲਾ ਮੋਗਾ ਨੈਸ਼ਨਲ ਹਾਈਵੇ ਤੇ ਹੰਡਿਆਇਆ ਕੋਲ ਇਹ ਵੱਡਾ ਹਾਦਸਾ ਵਾਪਰਿਆ ਹੈ, ਜਿੱਥੇ ਕਿ ਟੋਹਾਣਾ ਮਹਾਪੰਚਾਇਤ ਤੇ ਜਾ ਰਹੀ ਕਿਸਾਨਾਂ ਦੀ ਇੱਕ ਹੋਰ ਬੱਸ ਐਕਸੀਡੈਂਟ ਦਾ ਸ਼ਿਕਾਰ ਹੋ ਗਈ ਹੈ। ਇਸ ਹਾਦਸੇ ਵਿੱਚ ਤਿੰਨ ਮਹਿਲਾ ਕਿਸਾਨਾਂ ਦੀ ਮੌਤ ਹੋ ਗਈ ਹੈ ਅਤੇ ਕਈ ਹੋਰ ਕਿਸਾਨ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਤੁਰੰਤ ਸਿਵਲ ਹਸਪਤਾਲ ਬਰਨਾਲਾ ਵਿਖੇ ਦਾਖਲ ਕਰਵਾਇਆ ਗਿਆ ਹੈ।
ਵੇਖ ਲੋ ਕਿਸਾਨਾਂ ਦਾ ਹਾਲ ਆ ਵੀਰੇ, ਬੱਸ ਹੁਣੇ ਪਲਟੀ, 5 ਮਿੰਟ ਨਹੀਂ ਹੋਏ, ਸਵਾਰੀਆਂ ਕੱਢਣ ਲੱਗੇ ਹਾਂ ਅਸੀਂ, ਲੱਗੇ ਹੋਏ ਆ। ਰੱਬ ਦਾ ਭਾਣਾ ਵਾਪਰਿਆ। ਚੰਗੀ ਭਲੀ ਸੜਕ ਤੇ ਆਂਦੀ ਸਾਡੇ ਨਾਲ ਅਗਲੇ ਪਾਸੇ, ਸਾਡੇ ਮਗਰ ਸਾਡੀ ਗੱਡੀ ਸੀ, ਬ੍ਰੇਕਾਂ ਲਾ ਕੇ ਡੱਕੀ ਹੈ ਤੇ ਵੇਂਦਿਆਂ ਵੇਂਦਿਆਂ ਪਲਟ ਗਈ ਹੈ। ਉਵੇਂ ਠੀਕ ਨੇ। ਧਿਆਨ ਨਾਲ, ਧਿਆਨ ਨਾਲ ਵੀਰ।
ਮਹਾਰਾਜ ਸੁੱਖੇ, ਬਚਤ ਹੋ ਗਈ, ਹੋ ਗਈ।
ਬਚਤ ਹੋ ਗਈ, ਕੋਈ ਨਹੀਂ, ਰੱਬ ਸੁੱਖ ਰੱਖੇ। ਆਰਾਮ ਨਾਲ, ਆਰਾਮ ਨਾਲ। ਇੱਧਰ ਆ ਜਾਓ, ਇੱਧਰ। ਹਾਂ, ਕੋਈ ਪਤਾ ਹੀ ਨਹੀਂ ਰੱਬ ਦੇ ਰੰਗਾਂ ਦਾ। ਰੀਮੇ ਦੇ ਪੈਣ ਦੀ ਗੱਲ, ਮੇਰਾ ਉਹ ਮੇਰੀ ਆ ਤੇ ਭੈਣ ਜਾਓ। ਵੇਖੋ ਹੁਣ ਕਹਿੰਦੇ ਜੇ ਸਾਡਾ ਉਹ ਹੈ, ਸਾਡਾ ਆਹ ਹੈ। ਬਾਹ ਚੱਕ ਦੇ, ਥੱਲੇ ਬੰਦੇ ਆ ਗਏ ਨੇ। ਇੱਕ ਮਗਰ ਬੱਸ ਵੱਜੀ, ਉਹਦੇ ਤੇ ਤਿੰਨ ਮੌਤਾਂ ਹੋਈਆਂ ਨੇ 5 ਕਿਲੋਮੀਟਰ ਪਿੱਛੇ। ਹਿਸਾਬ ਲਾ ਲਓ ਤੇ ਤੁਸੀਂ ਉੱਥੇ ਅਸੀਂ ਆ, ਅਸੀਂ ਆ, ਰੱਬ ਦਾ ਨਾਮ ਲੈਂਦੇ ਨਹੀਂ ਗੇ। ਆ ਥੱਲੇ ਬੰਦੇ ਆ ਗਏ ਨੇ, ਹੁਣ ਬੱਸ ਕਰਦੇ ਪੈਣੇ ਸਿੱਧੀ। ਵੇਖੋ ਹਾਲ।
ਤੇ ਉੱਥੇ ਹੀ ਹਾਦਸੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿਨ੍ਹਾਂ ਵਿੱਚ ਦੇਖਿਆ ਜਾ ਸਕਦਾ ਹੈ ਕਿ ਬੱਸ ਕਿਸ ਕਦਰ ਸੜਕ ਦੇ ਵਿਚਕਾਰ ਪਲਟੀ ਹੋਈ ਹੈ। ਲੋਕਾਂ ਵੱਲੋਂ ਮੌਕੇ ਤੇ ਪਹੁੰਚ ਕੇ ਬੱਸ ਨੂੰ ਸਿੱਧਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਬੱਸ 'ਚ ਫਸੀਆਂ ਸਵਾਰੀਆਂ ਨੂੰ ਵੀ ਬਾਹਰ ਕੱਢਿਆ ਗਿਆ, ਜਿਸ ਦੌਰਾਨ ਤਿੰਨ ਮਹਿਲਾਵਾਂ ਮ੍ਰਿਤਕ ਪਾਈਆਂ ਗਈਆਂ। ਹਾਦਸੇ ਵਿੱਚ ਕੁਝ ਕਿਸਾਨਾਂ ਦੀ ਹਾਲਤ ਜ਼ਿਆਦਾ ਗੰਭੀਰ ਹੋਣ ਕਾਰਨ ਉਹਨਾਂ ਨੂੰ ਹੋਰ ਹਸਪਤਾਲਾਂ ਵਿੱਚ ਵੀ ਰੈਫਰ ਕੀਤਾ ਗਿਆ ਹੈ। ਜਾਣਕਾਰੀ ਅਨੁਸਾਰ ਸ਼ਨੀਵਾਰ ਨੂੰ ਸਵੇਰੇ ਕੋਠੇ ਗੁਰੂ ਕੇ ਤੋਂ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੀ ਇੱਕ ਬੱਸ ਮਹਾਪੰਚਾਇਤ ਲਈ ਹਰਿਆਣਾ ਟੋਹਾਣਾ ਜਾ ਰਹੀ ਸੀ, ਤਾਂ ਮੋਗਾ ਬਾਈਪਾਸ ਰੋਡ ਤੇ ਬੱਸ ਅਚਾਨਕ ਬੇਕਾਬੂ ਹੋ ਕੇ ਪਲਟ ਜਾਂਦੀ ਹੈ, ਜਿਸ ਕਰਕੇ ਬੱਸ ਸਵਾਰ ਤਿੰਨ ਮਹਿਲਾਵਾਂ ਦੀ ਮੌਤ ਹੋ ਗਈ ਹੈ। ਮ੍ਰਿਤਕ ਮਹਿਲਾਵਾਂ ਕੋਠੇ ਗੁਰੂ ਕੇ ਦੀ ਹੀ ਰਹਿਣ ਵਾਲੀਆਂ ਦੱਸੀਆਂ ਜਾ ਰਹੀਆਂ ਨੇ। ਦੱਸ ਦਈਏ ਕਿ ਹਾਦਸੇ ਦਾ ਸ਼ਿਕਾਰ ਹੋਣ ਮਗਰੋਂ ਬੱਸ ਦਾ ਅਗਲਾ ਸ਼ੀਸ਼ਾ ਟੁੱਟ ਗਿਆ ਅਤੇ ਬੱਸ ਸੜਕ ਵਿਚਾਲੇ ਪਲਟ ਜਾਂਦੀ ਹੈ। ਲੋਕਾਂ ਵੱਲੋਂ ਬੱਸ ਨੂੰ ਸਿੱਧਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਇਸ ਦੇ ਨਾਲ ਹੀ ਬੱਸ ਅੰਦਰ ਫਸੀਆਂ ਸਵਾਰੀਆਂ ਨੂੰ ਵੀ ਛੇਤੀ ਤੋਂ ਛੇਤੀ ਬਾਹਰ ਕੱਢ ਕੇ ਹਸਪਤਾਲ ਪਹੁੰਚਾਇਆ ਗਿਆ। ਮੌਕੇ ਤੇ ਮੌਜੂਦ ਲੋਕਾਂ ਅਨੁਸਾਰ ਇਹ ਹਾਦਸਾ ਸੰਘਣੀ ਧੁੰਦ ਕਾਰਨ ਵਾਪਰਿਆ। ਦੱਸ ਦਈਏ ਕਿ ਇਸ ਤੋਂ ਪਹਿਲਾਂ ਬਠਿੰਡਾ ਦੇ ਤਲਵੰਡੀ ਸਾਬੋ ਨੇੜੇ ਅਜਿਹਾ ਹੀ ਹਾਦਸਾ ਵਾਪਰਿਆ ਸੀ, ਜਿੱਥੇ ਕਿ ਕਿਸਾਨਾਂ ਨਾਲ ਭਰੀ ਇੱਕ ਬੱਸ ਡਿਵਾਈਡਰ ਤੇ ਜਾ ਚੜ੍ਹੀ ਸੀ। ਇਸ ਤੋਂ ਬਾਅਦ ਇੱਕ ਹੋਰ ਬੱਸ ਜੋ ਕਿ ਮਹਾਂਪੰਚਾਇਤ ਵਿੱਚ ਜਾ ਰਹੀ ਸੀ, ਉਹ ਵੀ ਹਾਦਸੇ ਦਾ ਸ਼ਿਕਾਰ ਹੋ ਗਈ ਸੀ ਅਤੇ ਇਹ ਲਗਾਤਾਰ ਤੜਕਸਾਰ ਤੀਜਾ ਹਾਦਸਾ ਵਾਪਰਿਆ, ਜਿਸ ਵਿੱਚ ਕਿ ਤਿੰਨ ਮਹਿਲਾ ਕਿਸਾਨਾਂ ਦੀ ਮੌਤ ਹੋ ਗਈ ਹੈ। Bureau report, Central Punjab TV.